ਦਿੱਲੀ ਦੇ ਕੈਬਨਿਟ ਮੰਤਰੀ ਅਤੇ ਬੀਜੇਪੀ ਆਗੂ ਮਨਜਿੰਦਰ ਸਿੰਘ ਸਿਰਸਾ ਨੇ ਸੁਖਬੀਰ ਬਾਦਲ ਨਾਲ ਮੁਲਾਕਾਤ ਕੀਤੀ ਹੈ। ਸੋ ਵੱਡੀ ਖਬਰ ਆ ਰਹੀ ਹੈ ਕਿ ਮੁਲਾਕਾਤ ਹੋਈ ਹੈ। ਹਾਲਾਂਕਿ ਇਸ ਮੁਲਾਕਾਤ ਦੇ ਵਿੱਚ ਕੀ ਗੱਲਬਾਤ ਹੋਈ ਹੈ, ਉਹ ਪੂਰੀ ਜਾਣਕਾਰੀ ਲਵਾਂਗੇ। ਤੁਹਾਨੂੰ ਦੱਸ ਦਈਏ ਕਿ ਸੁਖਬੀਰ ਬਾਦਲ ਨੂੰ ਮਨਜਿੰਦਰ ਸਿੰਘ ਸਿਰਸਾ ਇੱਕ ਵਿਆਹ ਦਾ ਸੱਦਾ ਦੇਣ ਪਹੁੰਚੇ ਸੀ। ਇਸ ਤੋਂ ਇਲਾਵਾ ਮਨਜਿੰਦਰ ਸਿੰਘ ਸਿਰਸਾ ਨੇ ਸੁਖਬੀਰ ਬਾਦਲ ਤੋਂ ਇਲਾਵਾ ਸੁਨੀਲ ਜਾਖੜ, Punjab ਦੇ ਰਾਜਪਾਲ ਅਤੇ ਹੋਰ ਕਈ ਆਗੂਆਂ ਦੇ ਨਾਲ ਵੀ ਮੁਲਾਕਾਤ ਕੀਤੀ। ਸੋ ਇਹ ਚਰਚਾਵਾਂ ਨੇ ਕਿ ਸੁਖਬੀਰ ਬਾਦਲ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ ਹੈ। ਹਾਲਾਂਕਿ ਇਹ ਕਿਸ ਮਕਸਦ ਨਾਲ ਹੋਈ ਹੈ, ਹਾਲਾਂਕਿ ਮੁੱਢਲੀ ਜਾਣਕਾਰੀ ਮੁਤਾਬਿਕ ਵਿਆਹ ਦਾ ਸੱਦਾ ਦੇਣ ਲਈ ਹੋਈ ਹੈ, ਪਰ ਇਸ ਵਿੱਚ ਕੋਈ ਸਿਆਸੀ ਗੱਲਬਾਤ ਹੋਈ ਹੈ ਜਾਂ ਫਿਰ ਕੋਈ ਸਿਆਸੀ ਤੌਰ ਤੇ ਵੀ ਰਣਨੀਤੀ ਤਿਆਰ ਕਰਨ ਦਾ ਕੋਈ ਪਲਾਨ ਬਣਾਇਆ ਗਿਆ, ਇਸ ਬਾਰੇ ਪੂਰੀ ਚਰਚਾ ਕਰਾਂਗੇ। ਸੋ ਇਸ ਬਾਬਤ ਚਰਚਾ ਦੇ ਲਈ ਸਾਡੇ ਸਹਿਯੋਗੀ ਵਰੁਣ ਭੱਟ ਸਾਡੇ ਨਾਲ ਜੁੜ ਚੁੱਕੇ ਨੇ। ਵਰੁਣ, ਇੱਕ ਖਬਰ ਆ ਰਹੀ ਹੈ ਕਿ ਮਨਜਿੰਦਰ ਸਿੰਘ ਸਿਰਸਾ ਨੇ ਸੁਖਬੀਰ ਬਾਦਲ ਹੋਰਾਂ ਨਾਲ ਮੁਲਾਕਾਤ ਕੀਤੀ, ਇਸ ਮੁਲਾਕਾਤ ਦੇ ਮਾਇਨੇ ਕੀ ਨੇ?
ਦੇਖੋ ਪਰਵਿੰਦਰ, ਇਹ ਮੁਲਾਕਾਤ ਜੋ ਹੈ ਇਹ ਕੱਲ ਹੋਈ ਹੈ।
ਜੀ।
ਦਿੱਲੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਤੇ ਭਾਜਪਾ ਦੇ ਜੋ ਕੌਮੀ ਆਗੂ ਨੇ ਮਨਜਿੰਦਰ ਸਿਰਸਾ, ਉਹ ਕੱਲ ਚੰਡੀਗੜ੍ਹ ਦੇ ਵਿੱਚ ਆਏ ਸਨ। ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀ ਧੀ ਦਾ ਵਿਆਹ ਰੱਖਿਆ ਹੋਇਆ, ਜਿਸ ਦਾ ਸੱਦਾ ਪੱਤਰ ਦੇਣ ਦੇ ਲਈ ਉਹ ਚੰਡੀਗੜ੍ਹ ਦੇ ਵਿੱਚ ਵੱਖ-ਵੱਖ ਸਿਆਸਤਦਾਨਾਂ ਨੂੰ, ਜਿਨ੍ਹਾਂ ਦੇ ਵਿੱਚ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, Punjab ਦੇ ਰਾਜਪਾਲ ਤੇ Punjab ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਸਣੇ ਕਈ ਉਹ ਸਿਆਸੀ ਆਗੂਆਂ ਨੂੰ ਇਸ ਸਿਲਸਿਲੇ ਦੇ ਵਿੱਚ ਮਿਲੇ ਤੇ ਉਹਨਾਂ ਨੂੰ ਇਨਵੀਟੇਸ਼ਨ ਜਿਹੜਾ ਉਹ ਦਿੱਤਾ ਗਿਆ। ਤਾਂ ਇਸੀ ਵਿਚਾਲੇ ਸੁਖਬੀਰ ਸਿੰਘ ਬਾਦਲ ਹੋਣਾ ਦੇ ਨਾਲ ਵੀ ਮੁਲਾਕਾਤ ਮਨਜਿੰਦਰ ਸਿੰਘ ਸਿਰਸਾ ਹੋਣਾ ਵੱਲੋਂ ਕੀਤੀ ਗਈ। ਹਾਲਾਂਕਿ ਕਾਫੀ ਸਮੇਂ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨਾਲ ਜੋ ਮਨਜਿੰਦਰ ਸਿਰਸਾ ਹੋਣਾ ਦੀ ਇਹ ਮੁਲਾਕਾਤ ਹੋਈ ਹੈ, ਇਹ ਮੁਲਾਕਾਤ ਸਿਆਸੀ ਇਸ ਦੇ ਮਾਇਨੇ ਬਹੁਤ ਅਲੱਗ ਵੀ ਕੱਢੇ ਜਾ ਰਹੇ ਨੇ। ਹਾਲਾਂਕਿ ਇਸ ਦੌਰਾਨ ਕੋਈ ਸਿਆਸਤ ਨੂੰ ਲੈ ਕੇ ਜਾਂ 2027 ਦੀ ਵਿਧਾਨ ਸਭਾ ਚੋਣ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਜਾਂ ਨਹੀਂ, ਇਸ ਬਾਰੇ ਕੋਈ ਗੱਲ ਹਜੇ ਬਾਹਰ ਨਿਕਲ ਕੇ ਨਹੀਂ ਆਈ। ਲੇਕਿਨ ਕੱਲ ਮਨਜਿੰਦਰ ਸਿਰਸਾ ਹੋਣਾ ਦੇ ਨਾਲ ਪਰਮਿੰਦਰ ਬਰਾੜ ਵੀ ਨਾਲ ਮੌਜੂਦ ਸਨ। ਉਹ ਵੀ ਵੱਖ-ਵੱਖ ਸਿਆਸਤਦਾਨਾਂ ਦੇ ਕੋਲ ਮਨਜਿੰਦਰ ਸਿਰਸਾ ਹੋਣਾ ਦੇ ਨਾਲ ਗਏ। ਲੇਕਿਨ ਜੋ ਹੁਣ ਕਿਆਸਰਾਈਆਂ ਚੱਲ ਰਹੀਆਂ ਨੇ, ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣੀ Punjab ਆ ਰਹੇ ਨੇ, ਉਸ ਤੋਂ ਬਾਅਦ ਇੱਕ ਅਮਿਤ ਸ਼ਾਹ ਹੋਣਾ ਦੀ ਵੱਡੀ ਮੋਗਾ ਦੇ ਵਿੱਚ ਰੈਲੀ ਰੱਖੀ ਗਈ ਹੈਗੀ ਹੈ, ਤਾਂ ਇਸ ਤੋਂ ਪਹਿਲਾਂ ਜੋ ਲਗਾਤਾਰ ਚਰਚਾਵਾਂ ਚੱਲ ਰਹੀਆਂ ਸਨ ਕਿ ਗੱਠਜੋੜ ਵੀ ਹੋ ਸਕਦਾ ਹੈ, ਇਸ ਦੀਆਂ ਬਹੁਤ ਸਾਰੀਆਂ ਸਪੈਕੂਲੇਸ਼ਨਸ ਚੱਲੀਆਂ।
ਹਾਲਾਂਕਿ ਗੱਠਜੋੜ ਕਦੋਂ ਹੋਏਗਾ, ਹੋਏਗਾ ਜਾਂ ਨਹੀਂ ਹੋਏਗਾ, ਇਸ ਨੂੰ ਲੈ ਕੇ ਵੀ ਹਾਲਾਂਕਿ ਬਹੁਤ ਸਾਰੀ ਕਨਫਿਊਜ਼ਨ ਜੋ ਹੈ, ਲੇਕਿਨ ਬੀਜੇਪੀ ਪੰਜਾਬ ਦੇ ਲੀਡਰ ਇਹੀ ਕਹਿੰਦੇ ਨਜ਼ਰ ਆ ਰਹੇ ਨੇ, ਚਾਹੇ ਉਹ ਹਾਈ ਕਮਾਨ ਹੋਵੇ ਭਾਜਪਾ ਦੀ, ਕਿ Punjab ਦੇ ਵਿੱਚ ਬੀਜੇਪੀ ਇਕੱਲਿਆਂ ਚੋਣ ਲੜੇਗੀ। ਲੇਕਿਨ ਸਿਆਸੀ ਅੱਖ ਨਾਲ ਜੇਕਰ ਦੇਖੀਏ ਤਾਂ ਇਸ ਇਨਵੀਟੇਸ਼ਨ ਦੇ ਰਾਹੀਂ ਕਿਤੇ ਨਾ ਕਿਤੇ ਸਿਆਸਤ ਨੂੰ ਲੈ ਕੇ ਚਰਚਾ ਜ਼ਰੂਰ ਹੋਈ ਹੋਵੇਗੀ। ਇਹ ਨਹੀਂ ਹੋ ਸਕਦਾ ਕਿ ਜਦੋਂ ਦੋ ਸਿਆਸਤਦਾਨ ਮਿਲਣ ਤਾਂ ਉਹ ਆਪਣੇ ਆਪਣੇ ਸੂਬਿਆਂ ਨੂੰ ਲੈ ਕੇ ਸਿਆਸੀ ਚਰਚਾ ਨਾ ਕਰਨ। ਤਾਂ ਸਿਆਸਤ ਦੇ ਵਿੱਚ ਇਹ ਹੁਣ ਖਬਰਾਂ ਤੇਜ਼ ਹਨ ਕਿ ਮਨਜਿੰਦਰ ਸਿਰਸਾ ਭਾਵੇਂ ਆਪਣੀ ਧੀ ਦੇ ਵਿਆਹ ਦਾ ਇਨਵੀਟੇਸ਼ਨ ਲੈ ਕੇ ਸੁਖਬੀਰ ਸਿੰਘ ਬਾਦਲ ਹੋਣਾ ਕੋਲੇ, ਉਸ ਪਰਿਵਾਰ ਕੋਲੇ ਗਿਆ। ਚੰਡੀਗੜ੍ਹ ਸੈਕਟਰ 9 ਸਥਿਤ ਉਹਨਾਂ ਦੀ ਜੋ ਰਹਾਇਸ਼ ਹੈ, ਉੱਥੇ ਇਹ ਮੁਲਾਕਾਤ ਹੋਈ ਹੈ। ਪੂਰੇ ਪਰਿਵਾਰ ਨੂੰ ਵਿਆਹ ਦਾ ਸੱਦਾ ਪੱਤਰ ਜੋ ਹੈ ਮਨਜਿੰਦਰ ਸਿਰਸਾ ਹੋਣਾ ਵੱਲੋਂ ਦਿੱਤਾ ਗਿਆ ਤੇ ਇਸ ਸੱਦੇ ਪੱਤਰ ਦੇ ਨਾਲ ਹੋਰ ਕਿਹੜੀ ਚਰਚਾ ਹੋਈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਕਿ ਖਬਰ ਕੋਈ ਬਾਹਰ ਆ ਜਾਵੇ। ਲੇਕਿਨ ਫਿਲਹਾਲ ਇਸ ਵੇਲੇ ਦੀ ਜਾਣਕਾਰੀ ਇਹੀ ਹੈ ਕਿ ਸਿਰਫ ਉਹ ਇੱਕ ਜੋ ਉਹਨਾਂ ਦੀ ਧੀ ਦਾ ਵਿਆਹ ਰੱਖਿਆ ਗਿਆ ਮਨਜਿੰਦਰ ਸਿੰਘ ਸਿਰਸਾ ਹੋਣਾ ਦੀ, ਉਹਨਾਂ ਦਾ ਸੱਦਾ ਪੱਤਰ ਦੇਣ ਹੀ ਉਹ ਸੁਖਬੀਰ ਸਿੰਘ ਬਾਦਲ ਹੋਣਾ ਕੋਲੇ ਪਹੁੰਚੇ ਸਨ।
ਠੀਕ ਹੈ, ਸ਼ੁਕਰੀਆ ਵਰੁਣ ਜਾਣਕਾਰੀ ਦੇਣ ਲਈ। ਸੋ ਇਹ ਸਨ ਸਾਡੇ ਸਹਿਯੋਗੀ ਵਰੁਣ ਭੱਟ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ। ਸੋ ਇੱਕ ਵਾਰ ਫਿਰ ਦੱਸ ਦਈਏ ਕਿ ਸੁਖਬੀਰ ਬਾਦਲ ਦੇ ਨਾਲ ਮਨਜਿੰਦਰ ਸਿੰਘ ਸਿਰਸਾ ਦੀ ਮੁਲਾਕਾਤ ਹੋਈ ਹੈ। ਹਾਲਾਂਕਿ ਮੁੱਢਲੀ ਜਾਣਕਾਰੀ ਇਹੀ ਹੈ ਕਿ ਉਹ ਇੱਕ ਵਿਆਹ ਦਾ ਸੱਦਾ ਦੇਣ ਪਹੁੰਚੇ ਸੀ ਮਨਜਿੰਦਰ ਸਿੰਘ ਸਿਰਸਾ ਸੁਖਬੀਰ ਬਾਦਲ ਹੋਰਾਂ ਕੋਲ, ਪਰ ਇਸ ਵਿੱਚ ਸਿਆਸੀ ਗੱਲਬਾਤ ਕੀ ਹੋਈ ਹੈ, ਕੀ ਨਹੀਂ, ਇਹ ਹਾਲੇ ਜਾਣਕਾਰੀ ਪੂਰੀ ਨਹੀਂ ਬਾਹਰ ਆਈ, ਪਰ ਚਰਚਾਵਾਂ ਜ਼ਰੂਰ ਛਿੜ ਜਾਂਦੀਆਂ ਨੇ ਜਦੋਂ ਦੋ ਸਿਆਸਤਦਾਨ ਆਪਸ ਵਿੱਚ ਮਿਲਦੇ ਨੇ। ਦੱਸ ਦਈਏ ਕਿ 2027 ਦੀਆਂ ਵਿਧਾਨ ਸਭਾ ਚੋਣਾਂ ਬਿਲਕੁਲ ਨਜ਼ਦੀਕ ਨੇ। ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ, ਕਈ ਤਰ੍ਹਾਂ ਦੀਆਂ ਕਿਆਸ ਅਰਾਈਆਂ ਨੇ ਜਿਹੜੀਆਂ ਉਹ ਲਗਾਈਆਂ ਜਾ ਰਹੀਆਂ ਨੇ ਕਿ ਬੀਜੇਪੀ ਅਕਾਲੀ ਦਲ ਦਾ ਗੱਠਜੋੜ ਹੋ ਸਕਦਾ ਹੈ, ਜੇਕਰ ਹੋ ਜਾਂਦਾ ਹੈ ਤਾਂ ਕੀ ਸਿਆਸੀ ਸਮੀਕਰਨ ਹੋਣਗੇ। ਸੋ ਤਮਾਮ ਅਜਿਹੀਆਂ ਗੱਲਾਂ ਨੇ ਜਿਹੜੀਆਂ ਜਾਂ ਸਵਾਲ ਨੇ ਉਹ ਲਗਾਤਾਰ Punjab ਦੀ ਸਿਆਸਤ ਵਿੱਚ ਜਾਂ Punjab ਦੇ ਲੋਕਾਂ ਦੇ ਵਿੱਚ ਉੱਠ ਰਹੇ ਨੇ ਕਿ ਆਖਰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਅਕਾਲੀ ਦਲ ਅਤੇ ਬੀਜੇਪੀ ਦੀ ਕੀ ਸਥਿਤੀ ਹੋਵੇਗੀ। ਸੋ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸਿਆਸੀ ਸਮੀਕਰਨ ਹੁੰਦੇ ਨੇ। ਹਾਲਾਂਕਿ ਹੁਣ ਤੱਕ ਜੋ ਜਾਣਕਾਰੀ ਹੈ, ਮੁਲਾਕਾਤ ਸਿਰਫ ਇੱਕ ਵਿਆਹ ਦਾ ਸੱਦਾ ਦੇਣ ਲਈ ਕੀਤੀ ਗਈ ਸੀ। ਇਸ ਵਿੱਚ ਕੀ ਸਿਆਸੀ ਚਰਚਾ ਹੋਈ ਹੈ, ਉਹ ਹਾਲੇ ਜੇ ਜੋ ਵੀ ਜਾਣਕਾਰੀ ਆਉਂਦੀ, ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।